ਪੂਰੀ ਪਿਆ ਸੀ ਬਈ, ਇਹ ਹੁਣੀ ਚੱਕਿਆ ਹਨਾ? ਪਰਸੋਂ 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 ਚੱਕਿਆ ਜੀ।
ਪਰਸੋਂ ਚੌਥੇ ਗਏ।
ਬੇੜਾ ਗਰਕਣ ਤੇ ਆਇਆ ਪੰਜਾਬੀਆਂ ਦਾ। ਅਸੀਂ ਪਿੰਡ ਫਫੜੇ ਭਾਈ ਮਾਨਸਾ ਜ਼ਿਲ੍ਹੇ 'ਚ ਖੜੇ ਆ। ਆ ਬੋਹੜ ਵੱਢਿਆ ਬਾਈ ਬੰਦਿਆਂ ਨੇ, ਸੱਤ ਚ ਵਿਚਾਲੇ ਖੜਾ ਬੋਹੜ ਵੱਢਿਆ। ਇਹ ਬੋਹੜ ਦੀ ਕਹਾਣੀ ਜੁੜਦੀ ਹੈ ਇੱਕ ਨੌਜਵਾਨ ਦੇ ਨਾਲ, ਜਿਹੜਾ ਨੌਜਵਾਨ ਵਿਚਾਰਾ ਮਾਰਿਆ ਜਾਂਦਾ ਤੇ ਉਸ ਦਾ ਬਾਪ ਆ ਖੜਾ ਮੇਰੇ ਕੋਲੇ। ਇਹ ਆਪਦੇ ਜਵਾਕ, ਆਪਦੇ ਪੁੱਤ ਦੀ ਯਾਦ ਦੇ ਵਿੱਚ ਇਹ ਬੋਹੜ ਲਾਉਂਦਾ ਤੇ ਇਹਦੇ ਇਹਦਾ ਇੱਕ ਸੁਪਨਾ ਹੁੰਦਾ ਵੀ ਯਾਰ ਜਿਵੇਂ ਇਹ ਬੋਹੜ ਵੱਡਾ ਹੋਊਗਾ ਤੇ ਮੈਂ ਆਪਦੇ ਪੁੱਤ ਨੂੰ ਯਾਦ ਕਰ ਲਿਆ ਕਰੂੰਗਾ ਇਸ ਬੋਹੜ ਦੇ ਬਹਾਨੇ। ਸੋ ਇਹ ਬੋਹੜ ਹੁਣ ਤੁਸੀਂ ਬਾਈ ਕੈ ਸਾਲ ਹੋ ਗਏ, ਕਿੰਨੇ ਸਾਲ ਪਹਿਲਾਂ ਲਾਇਆ ਇਹ?
ਮੈਨੂੰ ਜੀ ਦਸ ਸਾਲ ਹੋ ਗਏ ਜੀ ਆਹ ਬੋਹੜ ਲਾਏ ਨੂੰ।
ਦਸ ਸਾਲ ਦਾ ਤੂੰ ਪਾਲਦਾ ਰਿਹਾ।
ਮੈਂ ਤਾਂ ਜੀ ਲਾ ਕੇ ਜੀ ਆਪਾਂ ਕਿਹੜਾ ਨਹੀਂ ਪਾਇਆ।
ਕਿਹੜੀ ਯਾਦ ਚ ਲਾਇਆ ਸੀ ਤੁਸੀਂ, ਕਿਵੇਂ ਲਾਇਆ ਸੀ?
ਆ ਆ ਬਜ਼ੁਰਗ,
ਮੈਂ ਬੱਚੇ ਦੀ ਜਾਤ ਹੀ ਲਾਇਆ।
ਬੱਚੇ ਦੀ ਯਾਦ ਚ ਲਾਇਆ ਸੀ।
ਹਾਂਜੀ, ਮੇਰਾ ਮੁੰਡਾ ਗੁਜ਼ਰ ਗਿਆ ਸੀਗਾ ਜੀ ਪਹਿਲਾਂ।
ਤੇਰਾ ਮੁੰਡਾ ਮਰ ਗਿਆ ਸੀ, ਉਹਦੀ ਯਾਦ ਚ ਲਾਇਆ।
ਹਾਂਜੀ, ਉਹਦੀ ਯਾਦ ਚ ਲਾਈ ਸੀ ਮੈਂ। ਪੰਜ ਬੋਹੜ ਸੁੱਕੇ ਸੀ, ਪੰਜੇ ਲਾਏ।
ਅੱਛਾ ਅੱਛਾ, ਪੰਜ ਬੋਹੜ ਲਾਏ ਤੂੰ, ਇੱਕ ਇੱਥੇ, ਚਾਰ ਹੋਰ ਪਾਸੇ ਉਹ ਖੜੇ ਆ,
ਹਾਂਜੀ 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 ਇਹ ਦੋ ਕਰਤੇ ਜੀ।
ਦੋ ਵੜ ਤੇ ਇੱਕ ਆਹ, ਇੱਕ ਇੱਕ ਆ ਵੜ।
ਹਾਂਜੀ,
ਇਹ ਸੱਥ 'ਚ ਖੜੇ ਆ ਅਸੀਂ, ਫਫੜਿਆਂ ਦੀ ਸੱਥ ਆ ਇਹ ਫਫੜੇ ਭਾਈ ਦੀ। ਆ ਚਾਰ ਦਾ ਸੱਥ ਦਿਖਾ ਦੇ, ਕੋਈ ਕਿਸੇ ਦਾ ਘਰ ਨਹੀਂ ਆਲੇ ਦਾਲੇ।
ਆ ਧਰਮਸ਼ਾਲਾ ਵੀ ਦਿਖਾ ਦੇ।
ਆ ਧਰਮਸ਼ਾਲਾ ਇੱਥੇ ਆ ਦੇਖ ਲਓ, ਆ ਧਰਮਸ਼ਾਲਾ, ਧਰਮਸ਼ਾਲਾ ਦੇ ਇੱਥੇ ਬਾਹਰ 'ਚ ਖੜਾ ਹੈ ਬਾਹਰਲੇ ਪਾਸੇ। ਇਹ ਬੀਹੀ ਹੈ, ਚੌਂਕ ਪੈਂਦਾ, ਚਰਸਤਾ ਪੈਂਦਾ, ਚੌੜਾ ਰਾਹ, ਘੱਟੋ ਘੱਟ ਪੰਜਾਹ ਫੁੱਟ ਇੱਥੇ, ਮਤਲਬ ਪੰਜਾਹ ਸੱਠ ਫੁੱਟ ਚੌੜਾ ਥਾਂ ਹੋਣਾ ਜਿੱਥੇ ਬੋਹੜ ਲੱਗਿਆ ਬਾਈ। ਬੋਹੜ ਘੱਟੋ ਘੱਟ ਇਹ ਕਾਫੀ ਮਤਲਬ ਹੋਣਾ ਵੀਹ ਫੁੱਟ ਉੱਚਾ,
ਲਾ ਪੁਲਿਸ ਪੂਰਾ ਦਿਖਾ ਲੈਣੇ।
ਕੋਈ ਤਾਰਾਂ ਨਹੀਂ ਲੱਗਦਾ ਇਹ, ਕਿਸੇ ਦੇ ਘਰੇ ਦੀ ਜੜ ਨਹੀਂ ਜਾਂਦੀ, ਕੋਈ ਪੱਤੇ ਨਹੀਂ ਡਿੱਗਦੇ। ਸੱਥ 'ਚ ਬੋਹੜ ਲੱਗ, ਸੱਥ 'ਚ ਬੰਦਿਆਂ ਨੇ ਖੜਿਆ ਬੋਹੜ ਵੜਤਾ। ਹੁਣ ਇਹ ਕਤਲ ਹੀ ਇੱਕ ਤਰ੍ਹਾਂ ਦਾ। ਕੋਈ ਇਹਦੇ ਤੇ ਕਾਰਵਾਈ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਕੀਤੀ ਬਾਈ?
ਮੈਂ ਬਾਈ ਐਸਐਸਪੀ ਸਾਹਿਬ ਨੂੰ ਪੱਚੀ ਤਰੀਕ ਨੂੰ ਲੈਟਰ ਪਾਇਆ, ਡੀਸੀ ਸਾਹਿਬ ਨੂੰ ਪਾਇਆ, ਬੰਦੇ ਅਣਪਛਾਤੇ ਸੀ।
ਹਾਂ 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 ਹਾਂ
ਉਸ ਤੋਂ ਬਾਅਦ ਬੰਦੇ ਮੈਂ ਪਛਾਣ ਲਏ। ਜਿਹੜੀ ਅਗਲੇਰੀ ਕਾਰਵਾਈ ਆ ਮੇਰੀ ਬੰਦਿਆਂ ਦੇ ਨਾਮ ਲੈ ਕੇ ਪਾ ਰਿਹਾ ਮੈਂ ਸਪੈਸ਼ਲ, ਕੋਈ ਡਰ ਨਹੀਂ ਕਿਸੇ ਦਾ, ਮੇਰੇ ਨਾਲ ਲੱਗੇ ਕੋਈ ਨਾ ਲੱਗੇ, ਪਰ ਜਿਹੜੇ ਬੰਦੇ ਆਹ ਜੱਗ 'ਚ ਖੜੇ ਆ ਇਹ ਜ਼ਮੀਰਾਂ ਵਾਲੇ ਨੇ, ਇਹ ਭਾਈ ਵੱਲੋਂ ਦੀ ਔਲਾਦ ਆ।
ਹਾਂ ਹਾਂ ਹਾਂ।
ਜਿਹੜੇ ਉਹਦੇ ਵੀ ਜੁੜੇ ਸੀ ਉਹ ਵੀ ਭਾਈ ਵੱਲੋਂ ਦੀ ਅਣਖ ਵਾਲੀ ਔਲਾਦ ਆ। ਜਿਹੜੇ ਰਫਾ ਦਫਾ ਕਰਨ ਤੇ ਲੱਗਿਆ, ਮੈਂ ਕਹਿਣਾ ਪਿੰਡ ਦੇ ਵਸਨੀਕ ਹੀ ਨਹੀਂ ਹੈਗੇ ਉਹ।
ਇਹ ਕੱਲਾ ਥੱਲੋਂ ਤਣਾ ਮੁੱਢ ਰਹਿ ਗਿਆ, ਉਹ ਜਿਹੜਾ ਉੱਤੋਂ ਵੱਢਿਆ ਸੀਗਾ ਵੀਹ ਫੁੱਟ ਦਾ, ਉਹ ਪਹਿਲਾਂ ਪਿਆ ਰਿਹਾ ਦੋ ਦਿਨ, ਪਰਸੋਂ ਰਾਤ ਨੂੰ ਉਹ ਵੀ ਮੁੱਦਾ ਗਾਇਬ ਕਰਤਾ। ਮਸਲਾ ਕੀ ਹੈ ਇਹਨਾਂ 'ਚ? ਇੱਕ ਦੇ ਧੌਣ 'ਚ ਉਹੀ ਸਰਕਾਰੀ ਜਿਹੜਾ ਕਿੱਲਾ ਹੁੰਦਾ ਫਸਿਆ ਵਾ, ਪੁਲਿਸ 'ਚ ਆ, ਉਹ ਪੰਜਾਬ ਪੁਲਿਸ 'ਚ ਹੈ ਤੇ ਭਗਵੰਤ ਮਾਨ ਦੀ ਮਾਤਾ ਜੀ ਦੇ ਨਾਲ ਸਿਕਿਉਰਿਟੀ ਚੱਲਦਾ, ਪੂਰੀ ਸਿਕਿਉਰਿਟੀ 'ਚ ਲੱਗਿਆ ਵਾ, ਉਹਦਾ ਸੁਰੱਖਿਆ ਗਾਰਡ ਹੈ, ਉਹਦਾ ਗਨਮੈਨ ਹੈ। ਉਹਦੇ ਧੌਣ 'ਚ ਉਹ ਕਿੱਲਾ ਵੀ ਮੇਰੇ ਨਾਲ ਸਰਕਾਰ ਆ, ਮੈਨੂੰ ਕਿਹੜਾ ਬੋਲ ਦੂੰ। ਇੱਕ ਉਹ ਸੀ, ਇੱਕ ਦੋ ਬੰਦੇ ਹੋਰ ਸੀ, ਲਾ ਕੇ ਉਂਗਲ ਤੇ ਆਹ ਬੋਹੜ ਵਢਾਤਾ। ਯਾਰ ਜੇ ਇੰਨਾ ਐਂ ਇਸ ਤਰ੍ਹਾਂ ਹੋਣ ਲੱਗ ਗਿਆ, ਦਰਖਤਾਂ ਨੂੰ ਤਾਂ ਪਤਾ ਨਹੀਂ ਕੀ ਲੋਕਾਂ ਦਾ ਦਰਖਤਾਂ ਨੇ ਨੁਕਸਾਨ ਕਰਤਾ। ਦਰਖਤਾਂ ਨੂੰ ਤਾਂ ਇੰਨੇ ਵਾਹ ਹੋ ਕੇ ਪੈ ਗਏ ਲੋਕ।
ਸੋ ਐਸਐਸਪੀ ਕੋਲ ਦਰਖਾਸਤ ਹੋਰ ਕਿਹਦੇ ਕੋਲ ਗਈ ਆ?
ਹੋਰ ਪਾ ਰਹੇ ਹਾਂ ਬਾਈ ਨੇਮ ਪਾਉਂ ਬਾਈ ਹੁਣ ਜਿਹੜੀ ਅਗਲੀ ਹੈ ਦਰਖਾਸਤ ਉਹ ਬਾਈ ਨੇਮ ਪਾ ਰਿਹਾ ਮੈਂ।
ਬਾਕੀ ਤੁਸੀਂ ਦੱਸ ਦਿਓ ਕਈਆਂ ਨੂੰ ਪਾਉਣੀ ਸੀ, ਉਹਨਾਂ ਨੂੰ ਪਾ ਦਾਂਗੇ।
ਪਰ ਜੇ ਤਾਂ ਦੇਖੋ ਤੁਸੀਂ ਇਹਨਾਂ ਨਗਰ ਖੜਾ, ਦੇਖੋ ਸਾਂਝਾ ਮਸਲਾ ਯਾਰ, ਆਪਾਂ ਇਹਨੂੰ ਪਾਰਟੀਆਂ 'ਚ ਵਾੜ ਦਿੰਦੇ ਆ ਹਨਾ।
ਵੀ ਆਪਾਂ ਤੁਹਾਡੇ ਸਾਰਾ ਸਾਈਨ ਤੁਹਾਡੇ ਨਾਲ ਆ, ਤੁਸੀਂ ਨਾਲ ਹੋ ਆਪਣੇ।
ਅਸੀਂ ਤਾਂ ਅਸੀਂ ਤਾਂ ਤੁਹਾਡੇ ਕੋਲ ਤਾਂ ਆਏ ਆ, ਸਾਨੂੰ ਤਾਂ ਵੈਸੇ ਰੁੱਖਾਂ ਨਾਲ ਪਿਆਰ ਆ, ਜਿੱਥੇ ਰੁੱਖ ਵੱਢੇ ਜਾਂਦੇ ਅਸੀਂ ਉੱਥੇ ਆ ਕੇ ਨਾਲ ਖੜਦੇ ਆ। ਤੁਹਾਡੇ ਪਿੰਡ ਦੇ ਮੁੰਡੇ ਨੇ ਫੋਨ ਕੀਤਾ, ਕਹਿੰਦਾ ਭਾਈ ਸਾਡੇ ਮੈਨੂੰ ਫੋਟੋਆਂ ਹੀ ਭੇਜੀਆਂ, ਦੁੱਖ ਲੱਗਾ ਵੀ ਐਡਾ ਵੱਡਾ ਬੋਹੜ ਵੱਢ ਕੇ ਆ ਸਿੱਟਿਆ ਪਿਆ ਯਾਰ। ਸੋ ਤੁਹਾਡੇ ਪਿੰਡ ਦਾ ਫਰਜ਼ ਬਣਦਾ, ਵੱਡਾ ਨਗਰ ਆ ਯਾਰ, ਵੀ ਘੱਟੋ ਘੱਟ ਸਾਂਝੇ ਮਸਲਿਆਂ ਦੇ ਸਹੀ ਮਸਲਿਆਂ ਦੇ ਨਾਲ ਖੜ ਗਏ ਅਸੀਂ ਬੰਦੇ।
ਬਾਕੀ ਬਾਈ ਜਿੰਨਾ ਵੀ ਕੋਈ ਪਿੰਡ 'ਚ ਕੋਈ ਆਪਾਂ ਕੰਮ ਧੰਦਾ ਕਰਦੇ ਹੋਰ ਕਰਦੇ ਹਾਂ, ਸਾਰਾ ਇਹ ਸੱਥ 'ਚ ਹੀ ਜਾ ਕੇ ਹੁੰਦਾ, ਇਕੱਠ ਹੁੰਦਾ ਜਿੰਨਾ ਹੁੰਦਾ।
ਹਾਂ, ਹੁਣ ਆਹ ਦਾ ਬੈਂਚ
ਬਹੁਤ ਵਧੀਆ ਸ਼ਾਂਤੀ ਜੀ,
ਸਾਰਾ ਇਕੱਠ ਹੁੰਦਾ, ਕੋਈ ਪਿੰਡ ਦਾ ਇਕੱਠ ਕਰਨਾ
ਜਿਹਾ ਰੱਖਿਆ ਵਾ, ਸਾਰੀ ਸ਼ਾਨ ਸੀ ਇਹਦੀ ਯਾਰ, ਖੜਦੇ ਸੀਗੇ।
ਬਾਲੀ ਤਾਕੜੀ ਸ਼ਾਂਤੀ ਬਈ।
ਸਾਰਾ ਸੱਥ 'ਚ ਹੁੰਦਾ।
ਆਪਾਂ ਸਾਰੇ ਧੁੱਪੇ ਖੜੇ
ਮੇਲੇ ਵੇਲੇ ਲੋਕ
ਸੌ ਬੰਦਾ ਹੋਇਆ ਨਾ।
ਕਿੰਨੇ ਬੰਦੇ ਬਹਿੰਦੇ ਸੀ ਬਾਈ?
ਨਗਰ ਕੀਰਤਨ ਨਿਕਲਦਾ ਸੀ, ਪਾਣੀ ਦੀ ਛਬੀਲ ਲਾਉਂਦੇ ਸੀ ਥੱਲੇ, ਹੋਰ ਸਾਰਾ ਕੁਝ ਹੁੰਦਾ ਸੀ।
ਪਰ ਹੁਣ ਤੁਹਾਡੇ ਨਗਰ ਤੇ ਗੱਲ ਖੜੀ ਆ ਵੀ ਇਹ ਬੰਦਿਆਂ ਨੂੰ ਸਬਕ ਕਿਵੇਂ ਕਿਵੇਂ ਸਿਖਾਉਣਾ। ਜੇ ਨਗਰ ਇੱਕ ਪਾਸੇ ਜੁੜ ਗਿਆ ਤਾਂ ਬੰਦੇ ਗੋਡਿਆਂ ਭਾਰ ਆ ਜਾਣਗੇ। ਉਹ ਟਾਹਲੀਆਂ ਦਾ ਪਰਚਾ ਕਰਾਇਆ ਤੁਸੀਂ ਦੇਖਿਆ? ਮੈਂ ਸਰਕਾਰ ਝੋਗੀ ਇੱਕ ਪਾਸੇ ਖੜ ਗਈ, ਉੱਥੋਂ ਦਾ ਐਮਐਲਏ ਬਲਕਾਰ ਸਿੱਧੂ ਨਾਲ ਖੜ ਗਿਆ ਆ ਕੇ।
ਮੈਨੂੰ ਪਤਾ ਬਾਈ ਗੱਲ ਦਾ,
ਪਰ ਮੈਂ ਕਹਿੰਦਾ ਸੀਗਾ, ਮੈਂ ਕਿਹਾ ਮੈਂ ਚੱਕ ਕੇ ਟਾਹਲੀਆਂ ਹਾਈਵੇ ਜਾਮ ਕਰੂੰ ਜੇ ਨਾ ਪਰਚਾ ਦਿੱਤਾ। ਫੇਰ ਜਾ ਕੇ ਤਿੰਨ ਸੌ ਉਨਾਸੀ ਦਾ ਪਰਚਾ ਚੋਰੀ ਦਾ ਨਾ ਬੰਦਿਆਂ ਤੇ ਹੋਇਆ। ਸੁਣੋ, ਤੁਹਾਡਾ ਫਰਜ਼ ਪਿੰਡ ਵਾਲਿਆਂ ਦਾ ਬਣਦਾ, ਅਸੀਂ ਤਾਂ ਭਰਾਵੋ ਨਾਲ ਖੜ ਜਾਂਗੇ ਆ।
ਹਾਂਜੀ, ਬਸ ਬਾਈ ਤੁਹਾਡੀ ਵੀ ਸਾਨੂੰ ਸਪੋਰਟ ਚਾਹੀਦੀ ਹੈ
ਸਿਆਣੀ ਗੱਲ ਆ
ਹਾਂ, ਕੋਈ ਗੱਲ ਨਹੀਂ, ਤੁਸੀਂ ਹੁਣ ਇਹਦੇ ਉੱਤੇ
ਜੀ। ਹਾਂਜੀ,
ਬਾਈ। ਤਾਂ ਕੱਲ ਗੱਲ ਹੋਈ ਆ, ਉਹਦੀ ਨਾਲ ਦੀ ਨਾਲ ਹੀ ਆ ਗਿਆ ਆਪਣੇ ਕੋਲੇ।
ਆਪਾਂ ਇੱਕ ਵਾਰੀ ਪ੍ਰਸ਼ਾਸਨ ਨੂੰ, ਠੀਕ ਆ, ਪੁਲਿਸ ਨੂੰ ਵੀ ਦਿਓ, ਇਹ ਜਿਹੜਾ ਆਪਣਾ ਜੰਗਲਾਤ ਮਹਿਕਮਾ ਉਹਨੂੰ ਵੀ ਦਿਓ, ਉਹਨਾਂ ਨੂੰ ਵੀ ਦਿਓ, ਸਾਰਾ ਵੀਡੀਓ ਵਗੈਰਾ ਦੀਆਂ ਭੇਜੋ ਵੀ ਸੱਥ ਦੇ ਵਿਚਾਲੇ, ਜਾਂ ਕੋਈ ਦੱਸ ਦੇ ਵੀ ਆਲੇ ਦੁਆਲੇ ਘਰ ਆ ਕਿਸੇ ਦਾ।
ਜਾਂ ਕ੍ਰਿਸ਼ਨ ਕੁਮਾਰ ਜੀ ਨਾਲ ਟਾਈ ਅਪ ਕਰ ਰਹੇ ਆ ਜੀ। ਹਾਂਜੀ
ਮੈਂ ਕਹਿੰਦਾ ਕਿਸੇ ਦੇ ਘਰੇ ਕੋਈ ਦੂਰ ਤੱਕ ਡਾਹਣੀ ਨਹੀਂ ਜਾਂਦੀ ਹੋਣੀ ਇਹਦੀ ਯਾਰ।
ਬਾਈ, ਸਾਬਤ ਕਰਦੇ ਵੀ ਸਾਡੇ ਤੇੜ ਆ ਗਈ, ਸਾਡਾ ਪਾਣੀ ਸੁੱਕ ਗਿਆ, ਸਾਬਤ ਕਰ ਦੇ ਕੋਈ ਮਰਜ਼ੀ ਬੰਦਾ।
ਹਾਂ,
ਵੀ ਕੋਈ ਡਿੱਕਾ ਦੱਸ ਦਿਓ ਬਈ, ਵੀ ਕਿਸੇ ਵੀ ਤਰ੍ਹਾਂ ਦਾ ਤਰ੍ਹਾਂ ਦਾ ਹੋਵੇ ਕੋਈ ਵੀ।
ਐ ਤਾਂ ਜੀ ਫਿਰ ਮੇਰਾ ਘਰ ਤਾਂ ਫਿਰ ਇਹਨਾਂ ਤਣਿਆਂ ਤੇ ਖੜਾ ਹੋਊਗਾ ਜੀ।
ਸੋ ਦੁਬਾਰੇ ਭਾਵੇਂ ਇਕੱਠ ਰੱਖ ਲਓ, ਸਮੁੱਚਾ ਨਗਰ ਇਕੱਠੇ ਹੋਵੋ ਬਾਈ ਇਸ ਮਸਲੇ।
ਯਾਰ ਕਤਲ ਹੈਗਾ ਬੰਦੇ ਦੇ ਕਤਲ
ਇਹ ਕਤਲ ਹੈ ਯਾਰ। ਇੱਕ ਰੁੱਖ, ਮੇਰੀ ਗੱਲ ਸੁਣ, ਬੋਹੜ ਦਾ ਵੈਸੀ ਬਾਈ ਪੱਚੀ ਤੀਹ ਸਾਲ ਦਾ, ਚਾਲੀ ਸਾਲ ਦਾ ਤਿਆਰ ਹੁੰਦਾ ਹੀ ਲਾ ਦਿੰਦਾ।
ਹਾਂਜੀ, ਲਾ
ਜੇ ਖੜਾ ਰਵੇ ਸਹੀ ਤਰੀਕੇ ਨਾਲ, ਆਪਾਂ ਨਾ ਵੱਢ ਕੇ ਕੱਟ ਕੇ ਦੋ ਸੌ ਸਾਲ ਡੇਢ ਸੌ ਸਾਲ ਤਾਂ ਆਰਾਮ ਨਾਲ ਬੋਹੜ ਦੀ ਉਮਰ ਚਲੀ ਜਾਂਦੀ।
ਆਰਾਮ ਨਾਲ ਰਹਿੰਦਾ।
ਪਰ ਆਪਣੇ ਪਿੰਡਾਂ 'ਚ ਬਾਈ ਧੜੇਬਾਜ਼ੀਆਂ ਹੁਣ ਕਾਰਨ ਕੀ ਹੋਣਾ, ਅੱਧਾ ਪਿੰਡ ਸੋਡੇ ਨਾਲ ਖੜ ਜੂ, ਦੂਜੇ ਉਹਦੇ ਨਾਲ ਖੜ
ਹਾਂਜੀ,
ਲੱਕੇ ਬਾਈ ਗੱਲ ਪਤਾ ਕੀ ਆ, ਮੈਂ ਦੱਸਦਾ ਇਹ ਸਿਸਟਮ ਕੀ ਆ।
ਜਾਣਗੇ। ਹਾਲਾਤ ਆ ਇਸੇ ਕਰਕੇ ਸਹੀ।
ਮੈਂ ਮੈਂ ਇੱਕ ਗੱਲ ਕਲੀਅਰ ਕਰਦਾ ਤੁਹਾਨੂੰ, ਇੱਕ ਇੱਕ ਗੱਲ ਕਲੀਅਰ ਕਰਦੇ ਆ ਅਸੀਂ ਸਾਰੇ ਪ੍ਰਾਈਵੇਟ ਜੌਬ ਵਾਲੇ ਆ, ਪ੍ਰਾਈਵੇਟ ਜੌਬ ਵਾਲਾ ਸਵੇਰੇ ਜਾਂਦਾ, ਮੈਨੂੰ ਨਗਰ ਚ ਕੀ ਹੋ ਰਿਹਾ ਮੈਨੂੰ ਨਹੀਂ ਪਤਾ। ਮੈਨੂੰ ਆਹ ਮੁੰਡੇ ਦਾ ਪਤਾ ਲੱਗਿਆ, ਆਪਣਾ ਬਲਵੀਰ ਆ, ਇਹਨੇ ਉਹਦੇ ਵੀਡੀਓ ਬਣਾਈ ਆ, ਇਹਨੇ ਵੀਡੀਓ ਬਣਾ ਕੇ ਪਾਤੀ। ਸ਼ਾਮ ਨੂੰ ਇੱਥੇ ਪੰਦਰਾਂ ਜਣਿਆਂ ਨੇ ਡੱਕ ਕੇ ਇਹਨੂੰ ਇਕੱਲੇ ਨੂੰ ਘੇਰ ਲਿਆ। ਮੈਨੂੰ ਕਹਿੰਦਾ ਬਾਈ ਗੱਲ ਐਂ ਕਰਕੇ ਐਂ ਹੋ ਗਈ। ਫਿਰ ਅਸੀਂ ਸੋਸ਼ਲ ਮੀਡੀਆ ਤੇ ਆਪਣੇ ਪੇਜ ਨੇ, ਅਸੀਂ ਉੱਥੇ ਗੱਲ ਚੱਕੀ।
ਹੂੰ
ਮੈਂ ਕਿਹਾ ਜੀਤੋ ਹੁੰਦਾ ਅਸੀਂ ਗੱਲ ਕਾਰਵਾਈ ਕਰਾਂਗੇ, ਉਹ ਕਰ ਲਓ, ਸਾਡਾ ਕੀ ਕਰਨਾ।
ਹੂੰ
ਦੂਜੀ ਗੱਲ, ਜਿਹੜੇ ਬੰਦੇ ਇਸ ਟਾਈਮ ਸਰਪੰਚੀ ਦੀ ਸ਼ਾਮ ਨੂੰ ਫੀਲਿੰਗ ਲੈ ਕੇ ਪੈਂਦੇ ਆ ਵੀ ਮੋਹਰ ਲਾਵਾਂਗੇ ਤੜਕੇ ਫਾਰਮ ਤੇ, ਉਹ ਬੰਦੇ ਇਸ ਮੁੱਦੇ ਨੂੰ ਇੰਨਾ ਰਫਾ ਦਫਾ ਕਰਨ ਦੇ ਵਿੱਚ ਨੇ, ਇੰਨਾ ਸਾਨੂੰ ਕਹਿੰਦੇ ਤੁਸੀਂ ਰਾਜਨੀਤੀ ਕਰਨੀ, ਅਸੀਂ ਕਰਨੀ ਕੀ ਹੈ, ਇਹ ਤਾਂ ਕੁੱਤੇ ਬੰਦਿਆਂ ਦਾ ਕੰਮ ਆ ਰਾਜਨੀਤੀ, ਇਹ ਜਿਹੜੇ ਕਰੀ ਜਾਂਦੇ ਨੇ, ਜਿਹੜੇ ਸਰਪੰਚੀਆਂ ਭਾਲਦੇ ਆ।
ਯਾਰ ਸਰਪੰਚ ਸਰਪੰਚ ਬਣਨ ਤੋਂ ਸਰਪੰਚ ਬਣਨ ਤੋਂ ਪਹਿਲਾਂ ਤੁਸੀਂ ਦਰਖਤ ਪੱਟੀ ਨਾ ਬਣ ਕੇ ਖਬਰਾਂ ਕੀ ਕੋ
ਸਾਨੂੰ ਚੀਜ਼ ਦੀ ਲੋੜ ਨਹੀਂ ਹੈਗੀ ਇਹਨਾਂ ਦੀ।
ਫੇਰ ਬਣ ਕੇ ਤਾਂ ਬਈ ਕੋਈ
ਪੱਟੋਗੇ,
ਹਾਂ ਠੀਕ ਆ,
ਪਾਵਰ ਆ ਗਈ, ਫੇਰ ਤਾਂ ਕੀ ਕਰਨਗੇ?
ਮਗਰੋਂ ਪਤਾ ਨਹੀਂ ਕੀ ਕਰੋਗੇ।
ਦੂਜੀ ਗੱਲ ਸਾਨੂੰ ਕਹਿੰਦੇ ਤੁਸੀਂ ਟਾਇਲ ਰੋਕੋਗੇ। ਸਿੰਗਲਾ ਸਾਹਿਬ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਟਾਇਲ ਸਾਨੂੰ ਮੈਂਸ਼ਨ ਕੀਤੀ, ਸਾਨੂੰ ਟਾਇਲ ਉਹਨਾਂ ਨੇ ਦਿੱਤੀ, ਬਕਾਇਦਾ ਧੰਨਵਾਦ ਕਰਦੇ ਆ। ਪਰ ਸਿੰਗਲਾ ਸਾਹਿਬ ਕਹਿ ਕੇ ਗਏ ਸੀ ਬੋਰਡ ਨੂੰ ਹੱਥ ਨਹੀਂ ਲਾਉਣਾ, ਵੀਹ ਤੀਹ ਹਜ਼ਾਰ ਦੀ ਲੋੜ ਆ ਮੈਂ ਦਊਂ ਤੁਹਾਨੂੰ।
ਸੋ ਠੀਕ ਆ ਬਾਈ, ਤੁਸੀਂ ਖੜੋ, ਅਸੀਂ ਤੁਹਾਡੇ ਨਾਲ ਆ ਹਰ ਪੱਖ ਤੋਂ, ਠੀਕ ਆ। ਆਪਦੀ ਕਾਰਵਾਈ ਤੁਹਾਨੂੰ ਪਿੰਡ ਪੱਧਰ ਤੇ ਕਰਨੀ ਪੈਣੀ ਹੈ। ਦੇਖੋ, ਜੇ ਅਸੀਂ ਇਹ ਰੁੱਖਾਂ ਨੂੰ ਬਚਾਉਣਾ।
ਧਰਤੀ ਨੂੰ ਬਚਾਉਣਾ ਹੈ, ਤਾਂ ਜਿਹੜੀ ਮਰਜ਼ੀ ਪਾਰਟੀ ਨਾਲ ਜੁੜੇ ਹੋ, ਅੱਡ ਗੱਲ ਹੁੰਦੀ, ਪਰ ਇਹ ਜਿਹੇ ਮਸਲੇ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਰੁੱਖ ਕੱਟੇ ਵੱਢੇ ਜਾਂਦੇ ਆ, ਵਿਰੋਧ ਕਰੋ ਡਟ ਕੇ, ਉਹਦੀ ਵੀਡੀਓ ਬਣਾ ਕੇ ਵਾਇਰਲ ਕਰੋ। ਉਹ ਮ- ਜਿਹੜੇ ਵੀ ਉੱਥੇ ਮੌਕੇ ਦੇ ਕੋਈ ਅਧਿਕਾਰੀ ਆ ਜੰਗਲਾਤ ਮਹਿਕਮੇ ਦੇ, ਕੋਈ ਡੀਸੀ, ਕੋਈ ਡੀਐਫਓ, ਕੋਈ ਐਸਐਸਪੀ, ਉਹਨਾਂ ਤੱਕ ਇਹ ਧਿਆਨ ਚ ਲਿਆਓ ਵੀਡੀਓ ਬਣਾ ਕੇ। ਨਹੀਂ ਕਾਰਵਾਈ ਕਰਦੇ, ਸਾਡੇ ਧਿਆਨ ਚ ਲਿਆਓ, ਅਸੀਂ ਆਵਾਂਗੇ।
ਬਸ ਤੁਹਾਡੇ ਨਾਲ
ਇਹ ਕਤਲ ਹੈ ਇੱਕ ਤਰ੍ਹਾਂ ਦਾ, ਬਹੁਤ ਵੱਡਾ ਕਤਲ ਆ।
ਸਮੁੱਚਾ ਇਕੱਠ ਰੱਖ ਲੈਂਦੇ।
ਹਾਂ।
ਠੀਕ ਹੈ ਬਾਈ।
ਇਹ ਕਤਲ ਨੇ, ਇਹ ਕਤਲਾਂ ਨੂੰ ਜੇ ਆਪਾਂ ਰੋਕਣਾ, ਰੁੱਖਾਂ ਨੂੰ ਆਪਾਂ ਬਚਾਉਣਾ, ਜਿਵੇਂ ਚਿਪਕੋ ਅੰਦੋਲਨ ਚੱਲਿਆ ਸੀਗਾ, ਉਹੋ ਜਿਹੇ ਅੰਦੋਲਨ ਸਾਨੂੰ ਕਰਨ ਦੀ ਲੋੜ ਆ। ਪੰਜਾਬ ਦੇ ਲੋਕਾਂ ਨੂੰ ਪਾਰਟੀਆਂ ਨੂੰ ਧੜਾਂ ਤੋਂ ਉੱਪਰ ਉੱਠ ਕੇ ਇਹ ਰੁੱਖ ਬਚਾ ਲਓ। ਆਹ ਕੁਝ ਵੀ ਨਹੀਂ ਗੱਲ ਯਾਰ, ਆਹ ਦਸ ਸਾਲ ਦਾ ਰੁੱਖ ਵੱਢ ਕੇ ਉਹ ਮਾਰਿਆ, ਉਹ ਬੰਦਾ ਵਿਚਾਰਾ ਜਿਹਦਾ ਬੱਚਾ ਮਰਿਆ ਆਹ ਖੜਾ।
ਬਈ ਦਸ ਦਿਨ ਤੇ ਮੰਜੇ 'ਚ ਹੀ ਨਹੀਂ ਉੱਠਿਆ ਜੀ।
ਕੰਮ ਤੇ ਨਹੀਂ ਗਿਆ ਬਾਈ ਇਹ। ਇਹਨੂੰ ਅਸੀਂ ਹੌਸਲਾ ਦਿੱਤਾ ਵੀ ਬਾਈ ਕੋਈ ਗੱਲ ਨਹੀਂ ਯਾਰ, ਅਸੀਂ ਤੇਰੇ ਨਾਲ ਆ।
ਇਹ ਜੀ ਜਦੋਂ ਅਸੀਂ ਇਹਦੀ ਉਹ ਕਰਨ ਲੱਗੇ ਤਾਂ ਸਾਨੂੰ ਇਹ ਵੀ ਡਰਾਬੇ ਆਏ ਨੇ, ਤੈਨੂੰ ਤਾਂ ਅਸੀਂ ਰਾਤ ਨੂੰ ਹੀ ਖਤਮ ਕਰ ਦਿਆਂਗੇ, ਜਾਨੀ ਮਾਲ ਮਾਰ ਕੇ ਨਾ ਤੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਇੱਥੇ ਬੰਦੇ।
ਇਹਨਾਂ ਨੂੰ ਜਾਨੀ ਮਾਲੀ ਨੁਕਸਾਨ ਦੀਆਂ ਧਮਕੀਆਂ ਆਈਆਂ।
ਅੱਛਾ,
ਹਾਂਜੀ, ਮੈਨੂੰ ਖੁਦ ਤਖਤ ਪੋਸ ਤੇ ਬਹਿ ਕੇ ਮੈਂ ਕਿਹਾ ਜਿੱਥੇ ਬੁਲਾਉਂਗੇ ਮੈਂ ਉੱਥੇ ਆ ਜਾਊਂਗਾ। ਹੋਰ ਦੱਸੋ ਤੇਰੀ ਕੋਈ
ਇਹਨਾਂ ਦਾ
ਕੋਈ ਨਹੀਂ, ਅਸੀਂ
ਚੀਜ਼ ਦੀ ਜਾਂ ਆ ਥੱਥ ਥਾਈ ਦਾ ਸਮਾਨ ਆ ਮੇਰੇ ਕੋਲ, ਚਾਬੀ ਆ, ਜਦੋਂ ਹੀ ਕਹਿੰਦੇ ਮੋਟਰ ਚਲਾ ਭਾਈ ਜੀ, ਹਾਂ ਐ ਕਰ ਅਸੀਂ ਪਾਣੀ ਪਾਉਂਦੇ, ਸਭ ਕੁਝ
ਘਰ ਨੇੜੇ ਆ ਬਾਈ, ਇਹ ਪਾਣੀ ਵੀ ਪਾਉਂਦੇ ਰਿਹਾ ਜੀ। ਆ ਉਰੀ ਘਰ ਆ ਜੀ ਆਪਣੇ ਨਾਲ, ਇਹਨਾਂ ਦਾ ਵੀ ਚਾਬੀ ਹੈ ਜੀ।
ਐਂ ਤਾਂ ਕਿ ਤੁਸੀਂ ਸਾਰੇ ਜੱਗ ਨੂੰ ਹੀ ਮਾਰ ਦਿਓਗੇ, ਐਂ ਤਾਂ ਤੁਸੀਂ
ਕਰਦੇ ਤੇ ਸਾਰੇ। ਹਾਂਜੀ, ਐ ਇਹੋ ਜਿਹਾ ਕੁਝ ਨੇ।
ਫੋਨ ਹੀ ਨਹੀਂ ਚੱਕਿਆ ਬਾਈ।
ਆ ਦਿਖਾ ਦੇ, ਆਹ ਕਰਤੂਤ ਹੈ ਨਾ ਲੋਕਾਂ ਦੀ।
ਇਹ ਵੀ ਇਹ ਵੀ ਮੁੰਡੇ ਦੀ, ਇਹ ਮੁੰਡੇ।
ਆਹ ਦਸ ਸਾਲ ਦਾ ਵੱਡਾ ਬੋਹੜ ਆ ਖੜਾ, ਮੋਢਾ ਆ ਖੜਾ। ਠੀਕ ਆ ਬਾਈ, ਲੜਾਈ ਲੜੋ, ਅਸੀਂ ਤੁਹਾਡੇ ਨਾਲ ਆ ਹਰ ਪੱਖ।
ਹਾਂਜੀ, ਅਠਾਰਾਂ ਸੌ ਰੁਪਿਆ।
ਹਾਂ।